ਸਰਹਿੰਦ ਦੇ ਡਾਕਘਰ ਵਿੱਚ ਪੈਸੇ ਜਮ੍ਹਾਂ ਕਰਵਾਉਣ ਵਾਲੇ ਦਰਜਨਾਂ ਖਾਤਾ ਧਾਰਕਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਵੱਜਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਮਜਬੂਰ ਹੋ ਕੇ ਖਾਤਾ ਧਾਰਕਾਂ ਵੱਲੋਂ ਡਾਕਖਾਨੇ ਅੱਗੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ ਤੇ ਮੁਲਜ਼ਮਾਂ ਖਿਲਾਫ ਕਾਰਵਾਈ ਦੀ ਇੱਥੇ ਮੰਗ ਕੀਤੀ ਜਾ ਰਹੀ ਹੈ। ਪੀੜਤਾਂ ਨੇ ਦੱਸਿਆ ਕਿ ਸਰਹਿੰਦ ਡਾਕਘਰ ਵਿੱਚ ਵੱਖ-ਵੱਖ ਬੱਚਤ ਸਕੀਮਾਂ ਤਹਿਤ ਮੁਲਜ਼ਮ ਮਨਦੀਪ ਰਾਣਾ ਅਤੇ ਕਿਰਨ ਬਾਲਾ ਲੰਮੇ ਸਮੇਂ ਤੋਂ ਉਹਨਾਂ ਤੋਂ ਕਿਸ਼ਤਾਂ ਭਰਨ ਦੇ ਨਾਮ ਤੇ ਮੋਟੀ ਰਕਮ ਇਕੱਠਾ ਕਰ ਚੁੱਕੇ ਹਨ। ਇਹਨਾਂ ਬਚਤ ਸਕੀਮਾਂ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਭਰ ਦੀ ਕਮਾਈ ਇਹ ਸਮਝ ਕੇ ਲਗਾ ਦਿੱਤੀ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜ਼ਿੰਦਗੀ ਸੁਖੀ ਬਤੀਤ ਕਰ ਸਕਣਗੇ। ਡਾਕਖਾਨੇ ਵਿੱਚ ਡਿਊਟੀ ਤੇ ਤਾਇਨਾਤ ਮੁਲਾਜ਼ਮ ਪ੍ਰਿਆ ਨੇ ਦੱਸਿਆ ਕਿ ਇਹ ਮਾਮਲਾ ਵਿਭਾਗ ਦੇ ਧਿਆਨ ਵਿੱਚ ਹੈ ਅਤੇ ਵਿਭਾਗ ਪਹਿਲਾਂ ਹੀ ਮੁਲਜ਼ਮਾਂ ਦੇ ਲਾਇਸੈਂਸ ਰੱਦ ਕਰ ਚੁੱਕੀ ਹੈ। ਪੁਲਿਸ ਨੇ ਵੀ ਇੱਥੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਦੇ ਵਿੱਚ ਪੀੜਤਾਂ ਦਾ ਕੀ ਕਹਿਣਾ ਹੈ, ਉਹ ਵੀ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਇਹ ਫੋਟੋ ਕਿਹਦੀ ਹੈ ਜੀ ਫੜੀ ਹੋਈ ਹੈ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਅਸੀਂ, ਸਾਡਾ ਹੱਲ ਜੋ ਸਾਡੇ ਨਾਲ ਧੋਖਾਧੜੀ ਹੋਈ ਆ, ਸਾਡਾ ਉਸ ਤੋਂ ਮਤਲਬ ਵੀ ਜੋ ਸਾਡੇ ਪੈਸੇ ਬਣਦੀ ਕਾਰਵਾਈ ਕਰੀ ਜਾਵੇ
ਇਹ ਮਣੀ ਦੀ ਹੈ ਜੀ। ਅੱਛਾ, ਜਿਹੜਾ ਏਜੰਟ ਹੈ? ਹਾਂਜੀ। ਕੋਈ ਸੁਣਵਾਈ ਨਹੀਂ ਕੀਤੀ ਜੀ ਉਹਨੇ। ਮੈਂ ਆਉਂਦੀ ਰਹੀ ਹਾਂ, ਅੱਜ ਆਇਓ, ਕੱਲ੍ਹ ਆਇਓ, ਪਰਸੋਂ ਨੂੰ ਆ ਜਾਓ ਤੁਸੀਂ।
ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਸੀ?
ਸਾਡੀ ਤੇ।
ਨਹੀਂ ਜੀ, ਕੋਈ ਨਹੀਂ ਕੀਤੀ ਅਸੀਂ ਤਾਂ।
ਇੱਧਰ ਡਾਕਖਾਨੇ ਜਾ ਕੇ ਗੱਲਬਾਤ ਕੀਤੀ ਕਦੀ ਕੋਈ?
ਨਹੀਂ ਕੀਤੀ ਜੀ।
ਡਾਕਖਾਨੇ ਵੀ ਨਹੀਂ ਕੀਤੀ ਗੱਲ ਤੁਸੀਂ?
ਨਹੀਂ ਜੀ ਕੀਤੀ। ਅਸੀਂ ਤਾਂ ਤੂੜੀ ਵੇਚ ਕੇ ਜੀ ਦੂਜਾ ਮਸ਼ੀਨ ਚਲਾਉਂਦੇ ਸੀ, ਤੂੜੀ ਵੇਚ ਕੇ ਥੋੜ੍ਹੇ ਥੋੜ੍ਹੇ ਕਰਾਈ ਗਏ ਆ, ਵੇਚ ਵੇਚ ਕੇ ਉਹਦਾ ਕਰਾਈ ਗਿਆ। ਬਸ ਲੋਕਾਂ ਦੀਆਂ ਪੈਲੀਆਂ ਵਾਹ ਵਾਹ ਕੇ ਤੇ ਦਿਹਾੜੀਆਂ ਕਰ ਕਰਕੇ ਵੀ ਕਰਾਉਂਦਾ ਸੀ ਮੁੰਡਾ ਜੀ।
ਤੋਂ ਪ੍ਰਸ਼ਾਸਨ ਤੱਕ ਫਿਰ ਪਹੁੰਚ ਵੀ
ਮੈਂ ਕਹਿ ਨਹੀਂ ਸਕਦੀ ਜੋ ਜਿਹੜੀ ਗੱਲ ਸਾਡੇ ਨਾਲ ਹੋਈ ਹੈ ਜੀ। ਇਹਨੇ ਕੋਈ ਸੁਣੀ ਨਹੀਂ, ਮੁੰਡਾ ਆਪ ਚ ਤੁਰ ਜਾਂਦਾ ਰਿਹਾ। ਮੈਂ ਪੁੱਛਣਾ ਤਾਂ ਮੰਮੀ ਮੈਂ ਜਾਣਾ, ਮੈਨੂੰ ਰਾਹ ਨਹੀਂ ਦਿੰਦਾ। ਅਸੀਂ ਤਾਂ ਤੂੜੀ ਵੇਚ ਕੇ ਜੀ ਦੂਜਾ ਮਸ਼ੀਨ ਚਲਾਉਂਦੇ ਸੀ, ਤੂੜੀ ਵੇਚ ਕੇ ਥੋੜ੍ਹੇ ਥੋੜ੍ਹੇ ਕਰਾਈ ਗਏ ਆ, ਵੇਚ ਵੇਚ ਕੇ ਉਹਦਾ ਕਰਾਈ ਗਿਆ। ਬਸ ਲੋਕਾਂ ਦੀਆਂ ਪੈਲੀਆਂ ਵਾਹ ਵਾਹ ਕੇ ਤੇ ਦਿਹਾੜੀਆਂ ਕਰ ਕਰਕੇ ਵੀ ਕਰਾਉਂਦਾ ਸੀ ਮੁੰਡਾ ਜੀ।
ਤੋਂ ਪ੍ਰਸ਼ਾਸਨ ਤੱਕ ਫਿਰ ਪਹੁੰਚ ਵੀ।
ਮੈਂ ਕਹਿ ਨਹੀਂ ਸਕਦੀ ਜੋ ਜਿਹੜੀ ਗੱਲ ਸਾਡੇ ਨਾਲ ਹੋਈ ਹੈ ਜੀ।
ਮੇਰਾ ਸਰ 16 ਲੱਖ ਰੁਪਈਆ ਜੀ।
ਕਿਹਨੂੰ ਦਿੱਤਾ ਸੀ?
ਇਹ ਮਨੀ ਰਾਣਾ ਨੂੰ ਤੇ ਕਿਰਨ ਬਾਲਾ ਨੂੰ।
ਕੀ ਕਿਹਾ ਉਹਨੇ ਤੁਹਾਨੂੰ, ਕਿਵੇਂ ਤੁਸੀਂ ਦਿੱਤੇ ਨੇ ਪੈਸੇ?
ਮੈਂ ਸੀਨੀਅਰ ਸਿਟੀਜ਼ਨ 'ਚ ਕਰਵਾਉਣੇ ਸੀ ਜਮ੍ਹਾਂ। 5 ਸਾਲ, 5 ਸਾਲ ਲਈ।
ਤੁਸੀਂ ਸੰਪਰਕ 'ਚ ਕਿਵੇਂ ਆਏ ਉਹਦੇ? ਉਹਦੇ ਸੰਪਰਕ 'ਚ ਕਿਵੇਂ ਆਏ?
ਸੰਪਰਕ ਜਿਹਦਾ ਡੈਡੀ ਸੀ ਪਹਿਲਾਂ, ਉਹਨਾਂ ਦੇ ਨਾਲ ਸਾਡੇ ਚੱਲਦੇ ਸੀ ਇਹ ਅੱਗੇ ਵੀ FD ਵਗੈਰਾ।
ਕੀ ਕੰਮ ਕਰਦੇ ਸੀ ਉਹਦੇ ਡੈਡੀ? ਉਹਦੇ ਡੈਡੀ ਕਿਉਂ
ਉਹ ਵੀ ਅਸੀਂ ਏਜੰਟ ਸੀ।
ਪਹਿਲਾਂ ਕਰਦੇ ਰਹੇ ਨੇ ਤੁਹਾਡਾ ਕੰਮ?
ਹਾਂ, ਤੇ ਉਹਨਾਂ ਦੇ ਭਰੋਸੇ ਕਰਕੇ ਅਸੀਂ ਇਹਦੇ ਕੋਲ ਫਸ ਗਏ।
ਤੁਸੀਂ ਪੈਸੇ ਕਿੱਥੋਂ ਲਏ ਸੀ ਜਿਹੜੇ ਲਾਉਣ ਲਈ, ਕਿੱਥੋਂ ਪੈਸੇ ਲਏ ਸੀ ਇਹਨੇ ਜਿਹੜੇ?
ਜਿਹੜੇ ਦਿੱਤੇ ਸੀ, ਮੈਂ ਰਿਟਾਇਰ ਹੋਇਆ ਸੀ ਆਪਣਾ ਕਾਰਪੋਰੇਸ਼ਨ ਮਹਿਕਮੇ ਚੋਂ।
ਕਾਰਪੋਰੇਸ਼ਨ ਮਹਿਕਮੇ।
ਹਾਂਜੀ, ਤੇ ਉਹ ਮੇਰੇ ਨੂੰ ਫੰਡ ਮਿਲਿਆ ਸੀ, ਉਹ ਪੈਸੇ ਮੈਂ ਜਮ੍ਹਾਂ ਕਰਾਉਣਾ ਚਾਹੁੰਦਾ ਸੀ, ਚੱਲ ਮੈਨੂੰ ਵਿਆਜ ਆਈ ਜਾਊਗਾ ਤੇ ਫਿਰ ਰੋਟੀ ਖਾਈ ਜਾਵਾਂਗਾ, ਸਮਝ ਗਏ?
ਸਾਰਾ ਕੁਝ ਲਿਖਿਆ ਵਾ। ਪਤਾ ਲੱਗਿਆ, ਰੌਲਾ ਪੈਂਦਾ ਸੁਣਿਆ, ਜਦੋਂ ਚੈੱਕ ਕਰਾਇਆ ਆ ਕੇ ਤਾਂ ਪਤਾ ਲੱਗਿਆ ਵੀ ਇਹ ਐਫਡੀਆਂ ਵੀ ਇੱਥੇ
ਹਾਂ, ਮੁੜ ਕੇ ਇਹਨੇ ਫਿਰ ਇੱਥੇ ਜਦੋਂ ਪਤਾ ਕਰਿਆ, ਇੱਥੇ ਕੋਈ ਖਾਤੇ 'ਚ ਪੈਸੇ ਨਹੀਂ ਸੀ ਹੈਗੇ।
ਫਿਰ ਮੈਂ ਰੌਲਾ ਪਾਇਆ, ਫਿਰ ਮੈਨੂੰ ਇਹਨੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰੀ, ਕਹਿੰਦਾ ਵੀ ਮੈਂ ਬਿਆਨਾ ਕਰਾ ਦਿੰਦਾ ਤੈਨੂੰ 10 ਮਰਲਿਆਂ ਦਾ ਤੇ ਰਜਿਸਟਰੀ ਕਰਵਾ ਦਿਆਂਗਾ। ਠੀਕ ਹੈ, 3 ਮਹੀਨੇ ਦਾ ਟਾਈਮ ਦਿੱਤਾ, ਰਜਿਸਟਰੀ ਨਹੀਂ ਕਰਵਾਈ ਇਹਨੇ।
ਅੱਜ ਜਾਣੀ ਕਿ 3 ਸਾਲ ਹੋ ਗਏ ਨੇ ਉਹਨਾਂ ਨੂੰ ਗੇੜੇ ਮਾਰਦੇ ਨੂੰ। ਆਂਦੇ ਸੀ।
ਕਿੱਥੇ ਜਮ੍ਹਾਂ ਕਰਾਉਣਾ ਸੀ ਉਹਨਾਂ ਨੇ?
ਇਹਨਾਂ ਨੇ ਇਹਦੀ ਡਾਕਖਾਨੇ 'ਚ ਹੀ ਕਰਾਉਣਾ ਸੀਗਾ, ਦੁੱਗਣੇ ਕਰਾਉਣੇ ਸੀਗੇ ਜਾਣੀ ਕਿ। ਤਾਂ ਰੋਜ਼ ਕਦੀ ਕਹਿ ਦੇਣਾ ਇੱਕ ਹਫ਼ਤੇ ਬਾਅਦ, ਮਣੀ ਮਹੀਨੇ ਬਾਅਦ ਉਹਨਾਂ ਨੇ ਆਉਣਾ ਕਰਨਾ, ਸਾਰਾ ਸਾਰਾ ਦਿਨ ਬੈਠਣਾ ਕਰਨਾ, ਪਰ ਉਹਨਾਂ ਦੀ ਸੁਣਵਾਈ ਨਹੀਂ ਸੀ ਹੁੰਦੀ ਹੈਗੀ। ਉਹਨਾਂ ਨੇ ਕਹਿਣਾ ਕਿ ਹਾਂ ਮੈਂ ਦੇ ਦਾਂਗਾ, ਪਰ ਉਹਨਾਂ ਨੇ ਦਿੱਤੇ ਨਹੀਂ ਹੈਗੇ। ਉਹਨਾਂ ਨੂੰ ਟੈਨਸ਼ਨ ਹੋ ਗਈ, ਟੈਨਸ਼ਨ ਕਰਕੇ ਉਹ ਹਸਪੀਟਲ 'ਚ ਐਡਮਿਟ ਹੋ ਗਏ। ਪਹਿਲਾਂ ਤਾਂ ਰਹੇ ਨਾਭੇ 'ਚ ਰਹੇ, ਉਸ ਤੋਂ ਬਾਅਦ ਉਹਨਾਂ ਪਟਿਆਲੇ ਰਹੇ, ਪਟਿਆਲੇ 'ਚ 3 ਦਿਨ ਰਹੇ, ਉਹਨਾਂ ਦੀ ਡੈਥ ਹੋ ਗਈ। ਉਹ ਆਪਣਾ ਜਗਦੀਸ਼ ਕੌਰ।
ਕਿੰਨਾ ਪੈਸਾ ਸੀ ਉਹਨਾਂ ਦਾ?
ਹਾਂਜੀ, ਉਹਨਾਂ ਦਾ 6 ਲੱਖ ਰੁਪਈਆ।
ਡੈਥ ਕਦੋਂ ਹੋਈ ਹੈ?
ਡੈਥ ਹੋਈ ਉਹਨਾਂ ਦੀ 1 ਤਰੀਕ ਨੂੰ, 1 ਫਰਵਰੀ ਨੂੰ।
1 ਫਰਵਰੀ।
ਆਹ ਚੈੱਕ ਵੀ ਦਿੱਤੇ ਹੋਏ ਨੇ, 2 ਚੈੱਕ ਦਿੱਤੇ ਹੋਏ ਨੇ, ਬੋਨਸ ਹੋ ਗਏ ਨੇ।
ਅਸੀਂ ਜੀ ਮਨਦੀਪ ਸਿੰਘ ਰਾਣਾ ਨੂੰ ਇਹਦੀ ਮੰਮੀ ਦੇ ਥਰੂ, ਇਹਦੀ ਮੰਮੀ ਨੂੰ ਵੀ ਸਾਰਾ ਪਤਾ ਸਾਡੇ ਪੈਸਿਆਂ ਦਾ ਜੀ। ਐਫਡੀਆਂ ਕਰਾਉਂਦੇ ਤੇ ਅਸੀਂ ਡਾਕਖਾਨੇ ਕਰਵਾਈਆਂ ਜੀ। ਇਹਨੇ ਸਾਡੇ ਘਰ ਦੇ ਬਿਮਾਰ ਨੇ ਜੀ, 2 ਸਾਲ ਹੋ ਗਏ ਡੀਐਮਸੀ 'ਚ ਉਹਨਾਂ ਦਾ ਇਲਾਜ ਚੱਲ ਰਿਹਾ, ਪਹਿਲਾਂ ਦਾਖਲ ਰਹੇ, ਇਹਨੂੰ ਸਾਰਾ ਪਤਾ ਸੀ ਜੀ। ਉਹਨਾਂ ਨੂੰ ਅਧਰੰਗ ਦਾ ਅਟੈਕ ਹੋਇਆ ਵਾ, ਤੁਰ ਵੀ ਨਹੀਂ ਸਕਦੇ, ਵਾਕਰ ਨਾਲ ਚੱਲਦੇ ਨੇ ਹੌਲੀ ਹੌਲੀ। ਅਸੀਂ ਵਾਰ-ਵਾਰ ਉਰੇ ਆਉਂਦੇ ਵੀ ਸਾਡੀਆਂ ਐਫਡੀਆਂ ਦੇ ਦਿਓ, ਐਫਡੀਆਂ ਦੇ ਦਿਓ। ਐਫਡੀਆਂ ਬਣਵਾਈਆਂ ਵੀਆਂ ਜੀ, ਪਹਿਲਾਂ ਵੀ ਚੱਲ ਰਹੀਆਂ ਤੇ ਕਾਫੀ ਦੇਰ ਦੀਆਂ, ਤੇ ਡੈਡੀ ਦੇ ਹੁੰਦੇ ਦੀਆਂ ਤੇ ਦਾਦਾ ਜੀ ਦੇ ਹੁੰਦੇ ਦੀਆਂ। 5 ਲੱਖ ਦੀ ਅਸੀਂ ਸਾਲ ਲਈ ਅੱਗੇ ਕਰਾਤੀ, ਫਿਰ ਕੋਈ ਅਸੀਂ ਡਬਲ ਲਈ ਕਰਾਤੀ, ਬਾਕੀ ਅਸੀਂ ਐਂ ਕਰਾਤੇ ਵੀ ਮਹੀਨੇ ਦੇ ਮਹੀਨੇ ਸਾਨੂੰ ਵਿਆਜ ਆਈ ਜਾਵੇ, ਸਾਡਾ ਖਰਚਾ ਚੱਲੀ ਜਾਊਗਾ, ਵੀ ਘਰ ਦੇ ਤਾਂ ਬਿਮਾਰ ਨੇ ਜੀ, ਵੀ ਉਹੀ ਕਢਾ ਕੇ ਖਾਈ ਜਾਊਂਗੇ। ਇਹਨੇ ਕੋਈ ਐਫਡੀ ਨਹੀਂ ਕਰਾਈ ਜੀ, ਸਾਡੀਆਂ ਕਾਪੀ ਨਹੀਂ ਬਣਾਈਆਂ, ਸਾਈਨ ਕਰਾ ਕਰਾ ਕੇ ਪੈਸੇ ਲੈ ਕੇ ਸਾਤੋਂ ਰੱਖ ਲਏ ਜੀ। ਫਿਰ ਜਦੋਂ ਅਸੀਂ ਡਾਕਖਾਨੇ ਆਉਂਦੇ ਤੇ ਸਾਨੂੰ ਆਉਣ ਨਹੀਂ ਦਿੰਦਾ ਤੇ ਜੀ ਕਹਿੰਦਾ ਚੋਰੀ ਹੋ ਗਈਆਂ ਕਾਪੀਆਂ, ਐਂ ਹੋ ਗਿਆ, ਐਂ ਕਹਿਣ ਲੱਗ ਗਿਆ।
ਆਉਣ ਨਹੀਂ ਦਿੰਦਾ, ਕਹਿੰਦਾ ਕੱਲ੍ਹ ਨੂੰ ਆਇਓ, ਕੱਲ੍ਹ ਨੂੰ ਆਉਂਦੇ ਤਾਂ ਤਾਂ ਨਹੀਂ ਰਾਹ ਦਿੰਦਾ ਜੀ, ਚੁੱਪ ਕਰਕੇ ਤੁਰ ਜਾਂਦੀਆਂ ਮਰ ਬਾਹਰ ਕਰਕੇ।
ਫਿਰ ਅਸੀਂ 2-3 ਵਾਰ ਮੈਨੂੰ ਉਰੋਂ ਬਾਂਹ ਤੋਂ ਫੜ ਕੇ ਲੈ ਗਿਆ ਜੀ, ਆਂਟੀ ਡਾਕਖਾਨੇ ਨਾ ਜਾ, ਆਂਟੀ ਡਾਕਖਾਨੇ ਨਾ ਜਾ, ਮੈਂ ਆਪੇ ਤੁਹਾਡੇ ਪੈਸੇ ਕਰ ਦੂੰਗਾ।
ਵੀਰ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਫਤਿਹਗੜ੍ਹ ਸਾਹਿਬ ਦਾ ਹੀ ਰਹਿਣ ਵਾਲਾ ਜੀ। ਅੱਜ ਅਸੀਂ ਆਪਣਾ ਰੇਲਵੇ ਸਟੇਸ਼ਨ ਜਿਹੜਾ ਡਾਕਖਾਨਾ ਪੈਂਦਾ ਜੀ, ਉੱਥੇ ਅਸੀਂ ਪ੍ਰੋਟੈਸਟ ਕੀਤਾ। ਇੱਥੇ ਸਰਹੰਦ ਦੇ ਲੋਕਾਂ ਨਾਲ, ਹੋਰ ਆਲੇ ਦੁਆਲੇ ਦੇ ਜਿਹੜੇ ਲੋਕ ਆ ਜੀ, ਉਹਨਾਂ ਨਾਲ ਬਹੁਤ ਤਕੜਾ ਇੱਕ ਸਕੈਮ ਹੋਇਆ, ਬਹੁਤ ਵੱਡਾ ਸਕੈਮ ਹੋਇਆ ਜੀ। ਉਹਦੇ ਵਿੱਚ ਇਹ ਸਕੈਮ ਦੀ ਲਗਭਗ ਲਗਭਗ ਅਮਾਊਂਟ ਜਿਹੜੇ ਉਰੇ ਬੰਦੇ ਇਕੱਠੇ ਹੋਏ ਵੇ 3 ਕਰੋੜ ਦੇ ਵਿੱਚ ਵਿੱਚ ਜਿਹੜੇ ਇੱਥੇ ਦੇ ਬੰਦੇ ਆ ਜੀ, ਉਹਨਾਂ ਦਾ ਅਮਾਊਂਟ ਬਣਦੀ ਆ। ਤੇ ਉਹਨਾਂ ਕੋਲ ਵਿੱਚ ਵਿੱਚ ਬੰਦਿਆਂ ਕੋਲ ਵੀ ਕਾਪੀਆਂ, ਕਿਸੇ ਨੇ ਕੈਸ਼ ਦਿੱਤਾ ਜੀ, ਕਿਸੇ ਨੇ ਔਨਲਾਈਨ ਟ੍ਰਾਂਜੈਕਸ਼ਨਾਂ ਕਰੀਆਂ ਵੀਆਂ।
ਕਾਹਦੀਆਂ ਕਾਪੀਆਂ ਜੀ?
ਡਾਕਖਾਨੇ ਵਿਭਾਗ ਦੀਆਂ ਜੀ। ਜਿਵੇਂ ਹੁਣ ਮੈਂ ਆਪਣੀ ਉਹ ਲਾ ਲੈਂਦਾ ਜੀ, ਮੇਰੇ ਕੋਲ ਕਾਪੀਆਂ ਜੀ ਮੌਜੂਦਾ 2019 ਤੋਂ ਮੇਰੀਆਂ ਐਫਡੀਆਂ ਬਣੀਆਂ ਵੀਆਂ ਜੀ। ਉਹ 2019 ਤੋਂ ਲੈ ਕੇ 23 ਤੱਕ ਚੱਲਦੀਆਂ ਆ ਰਹੀਆਂ, 12ਵੇਂ ਮਹੀਨੇ ਤੱਕ। ਜਦੋਂ ਇਹ ਮੇਰਾ 12ਵੇਂ ਮਹੀਨੇ ਦੀ ਐਫਡੀਆਂ ਕੰਪਲੀਟ ਪੂਰੇ ਹੋਣੇ ਵਾਲੇ ਸੀਗੀਆਂ 12ਵੇਂ ਮਹੀਨੇ 'ਚ, ਜਦੋਂ ਮੈਂ ਚੈੱਕ ਕਰਵਾਈਆਂ, ਖੁਦ ਰੌਲਾ ਪਿਆ ਨਾ ਵੀ ਇੱਦਾਂ ਦਾ ਸਕੈਮ ਹੋਇਆ ਵਾ। ਜਦੋਂ ਮੈਂ ਡਾਕਖਾਨੇ ਵਿੱਚ ਚੈੱਕ ਕਰਾਉਣ ਆਇਆ ਤਾਂ ਮੈਨੂੰ ਚੈੱਕ ਉਪਰੰਤ ਪਤਾ ਲੱਗਿਆ ਵੀ ਇਹ ਐਫਡੀਆਂ ਵੀ ਸਹੀ ਨਹੀਂ ਹੈ।
ਜਾ ਕੇ ਦਿਖਾਇਓ।
ਆਹ ਐਫਡੀਆਂ ਜੀ ਪੰਜ, ਦੇਖੋ ਡਾਕਖਾਨੇ ਦੀਆਂ ਸਟੈਂਪਾਂ ਲੱਗੀਆਂ ਵੀਆਂ, ਸਭ ਕੁਝ ਮੌਜੂਦ ਆ ਜੀ। ਇਹ ਪੰਜ ਐਫਡੀਆਂ, ਕਿਸੇ ਦਾ 55 ਲੱਖ ਆ ਜੀ, ਮੇਰਾ 36 ਲੱਖ ਬਣਦਾ ਜੀ। ਆਹ ਦੇਖੋ, ਕੱਲੀ ਕੱਲੀ ਕਾਪੀ ਤੇ ਇਸ ਤਰ੍ਹਾਂ ਲੱਗੀਆਂ ਵੀਆਂ ਜੀ।
ਗੱਲ ਕੀਤੀ ਜਾਵੇ ਕਿੰਨੇ ਕਿੰਨੀ ਅਮਾਉਂਟ ਹੈ, ਕਿੰਨੇ ਬੰਦਿਆਂ ਨਾਲ ਹੋਇਆ ਫਰੋਡ? ਜਿਹੜੀਆਂ ਲਿਸਟ ਹੈ ਤੁਹਾਡੇ ਕੋਲੇ?
ਇਹ ਜੀ ਅਮਾਉਂਟ ਜਿਹੜੇ ਇੱਥੇ ਮੌਜੂਦ ਆ ਜੀ, ਉਹਨਾਂ ਦੇ ਵਿੱਚ ਤੇ ਹੈਗੇ ਜੀ ਸੁਖਵੰਤ ਸਿੰਘ, ਉਹਨਾਂ ਦਾ 55 ਲੱਖ ਰੁਪਈਆ ਜੀ। ਜਤਿੰਦਰ ਸਿੰਘ ਸ਼ਮਸ਼ੇਰ ਨਗਰ ਦੇ ਆ, ਉਹਨਾਂ ਦਾ 12 ਲੱਖ ਰੁਪਈਆ ਜੀ। ਉਹ ਇਸ ਟਾਈਮ ਇੱਥੇ ਮੌਜੂਦ ਆ ਸਾਰੇ, ਜਿਨ੍ਹਾਂ ਦੇ ਮੈਂ ਨਾਮ ਬੋਲ ਰਿਹਾ ਜੀ। ਅਵਤਾਰ ਸਿੰਘ ਕੋਟਲਾ ਬਜਵਾੜਾ, ਇਹਨਾਂ ਦਾ 16 ਲੱਖ ਆ ਜੀ। ਅਮਨ ਕੁਮਾਰ ਸਰਹੰਦ, ਇਹਨਾਂ ਦਾ 5 ਲੱਖ ਆ ਜੀ। ਗੁਰਪ੍ਰੀਤ ਸਿੰਘ ਜੋ ਕਿ ਮੇਰਾ ਜੀ, 36 ਲੱਖ ਰੁਪਈਆ ਜੀ। ਸੁਸ਼ੀਲ ਕੁਮਾਰ ਸਰਹੰਦ, ਉਹਨਾਂ ਦਾ 20 ਲੱਖ ਰੁਪਈਆ ਜੀ। ਇਹ ਤਾਂ ਇੱਕ ਇਹੋ ਜਿਹਾ ਜਿਨ੍ਹਾਂ ਦਾ 20 ਲੱਖ ਮੈਂ ਹੁਣ ਦੱਸਿਆ ਵੀ ਇਹਨਾਂ ਨੂੰ ਇੱਕੋ ਮਤਲਬ ਵੀ ਪਲਾਟ ਦੇ ਬਿਆਨੇ ਤੋਂ ਬਿਆਨਾ ਅੱਗੇ ਕਰ ਰਹੇ ਆ, ਟਾਈਮ ਟਪਾ ਰਹੇ ਆ, ਦੁਬਾਰਾ ਹੋਰ ਪਲਾਟ ਦਾ ਬਿਆਨਾ ਕਰਾ ਦੇ। ਇਹ ਹੈਗੇ ਆ ਵਿਚਾਰੇ, ਇਹ ਹੈਂਡੀਕੈਪ ਪਰਸਨ ਆ ਜੀ, ਇਹਨਾਂ ਦਾ ਕੋਈ ਬੇਟਾ ਨਹੀਂ ਹੈ, ਦੋ ਗੁੜੀਆਂ ਹੀ ਇਹਨਾਂ ਕੋਲ। ਜੇ ਇਹ ਵਿਚਾਰਾ ਕੋਈ ਪ੍ਰੋਟੈਸਟ ਉੱਦਾਂ ਵੀ ਕਹਿੰਦਾ ਵੀ ਮੈਂ ਆਊਂਗਾ, ਕੋਈ ਤੁਹਾਡੇ ਨਾਲ ਇਕੱਠਾ ਆਊਂਗਾ, ਤਾਂ ਇਹਨੂੰ ਧਮਕੀ ਦਿੰਦਾ ਵੀ ਤੂੰ ਇੰਨੇ ਗੇੜੇ ਮਾਰ ਲਏਗਾ, ਜੇ ਤੂੰ ਉੱਥੇ ਇਕੱਠੇ ਹੋਊਂਗਾ ਉਹਨਾਂ ਨਾਲ ਵੀ ਤਾਂ ਤੁਹਾਨੂੰ ਜਿਹੜੇ ਤੁਹਾਡੇ ਪੈਸੇ ਆ ਮੈਂ ਬਿਲਕੁਲ ਬਿਲਕੁਲ ਵੀ ਨਹੀਂ ਦੇਣੇ ਹੈ ਜੀ। ਤੇ ਅਗਲਾ ਹੈਗਾ ਜੀ ਜਗਦੀਸ਼ ਕੌਰ ਨਾਭਾ ਦੇ, ਇਹਨਾਂ ਦੇ 6 ਲੱਖ ਰੁਪਈਆ ਜੀ। ਇੱਕ ਪ੍ਰੀਤਮ ਸਿੰਘ ਆ ਜੀ, ਇਹਨਾਂ ਦਾ 50,000 ਆ। ਇੱਕ ਜਸਵੀਰ ਸਿੰਘ ਮਾਨੂਪੁਰ ਦੇ ਮਾਸਟਰ ਜੀ, ਇਹ ਸਰਕਾਰੀ ਜੋਬ ਕਰਦੇ ਆ ਸਕੂਲ 'ਚ। ਇਹ ਆਉਂਦੇ ਆ ਜੀ, ਜੇ ਇਹਨਾਂ ਨੂੰ ਕਹਿੰਦੇ ਆ ਸਾਡੇ ਨਾਲ ਆਓ, ਇਹਨਾਂ ਨੂੰ ਧਮਕੀ ਦਿੱਤੀ ਜਾਂਦੀ ਹੈ ਵੀ ਤੂੰ ਸਰਕਾਰੀ ਨੌਕਰੀ ਲੱਗਿਆ ਵਾ, ਮੈਂ ਤੈਨੂੰ ਸਰਕਾਰੀ ਨੌਕਰੀ ਤੇ ਜੇ ਤੂੰ ਆਹ ਚੱਕਰ 'ਚ ਪੈ ਗਿਆ ਉਹਦੇ 'ਚੋਂ ਹਟ ਜਾਏਗਾ, ਤੈਨੂੰ ਕਢਵਾ ਦਾਂਗੇ, ਕੋਈ ਹੋਰ ਕਰ ਲਾਂਗੇ, ਲੱਲਾ ਭੱਬਾ ਕਰਕੇ ਉਹਨੂੰ ਉਲਝਾਉਂਦੇ ਆ ਜੀ। ਇੱਕ ਗੁਰਜੀਤ ਕੌਰ ਆਮ ਖਾਸ ਬਾਗ ਆ ਜੀ, ਉਹਨਾਂ ਦਾ 4 ਲੱਖ ਰੁਪਈਆ ਜੀ। ਇਹ 13 14 ਨਾਮ ਆ ਜੀ, ਵਿਦ ਉਹਨਾਂ ਦੇ ਨੰਬਰ ਆ, ਦੇਖੋ ਮੌਜੂਦ ਆ ਇਸ ਟਾਈਮ ਉਹ ਇੱਥੇ ਸਾਰੇ ਤੁਸੀਂ ਦੇਖ ਰਹੇ ਆ ਪਿੱਛੇ।
ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਵੀ ਇਸ ਧਰਤੀ ਦੇ ਉੱਤੇ ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਆਹ ਦੇਖੋ ਤੁਸੀਂ ਬਜ਼ੁਰਗ, ਸਾਰੀ ਉਮਰ ਦੀ ਇਹਨਾਂ ਨੇ ਕਮਾਈ ਲਾਤੀ, 55 ਲੱਖ ਰੁਪਏ ਇਹਨਾਂ ਦੇ ਖਾਤੇ ਚੋਂ ਵਿਡਰਾਲ ਹੋ ਗਿਆ। ਇਸ ਡਾਕਖਾਨੇ ਦੇ ਵਿੱਚ 5-5 ਲੱਖ, 8-8 ਲੱਖ ਦੀਆਂ, 6-6 ਲੱਖ ਦੀਆਂ ਐਂਟਰੀਆਂ, ਕਿਹਦੀ ਮਿਲੀ ਭੁਗਤ ਨਾਲ ਇਹਨਾਂ ਦੇ ਖਾਤੇ 'ਚੋਂ ਪੈਸੇ ਨਿਕਲ ਗਏ? ਔਰ ਕਿਵੇਂ ਇਹ ਕਾਪੀਆਂ ਬਣਾ ਕੇ, ਕਾਪੀਆਂ ਦੇ ਉੱਤੇ ਜਾਲੀ ਮੋਹਰਾਂ ਲਾ ਕੇ, ਪਤਾ ਨਹੀਂ ਕਿਵੇਂ ਡਾਕਖਾਨੇ ਦੀ ਕੋਈ ਮੋਹਰ ਨਹੀਂ ਹੈਗੀ। ਔਰ ਕਾਪੀਆਂ ਦੇਖੋ ਤੁਸੀਂ ਸਾਰੀਆਂ ਡਾਕਖਾਨੇ ਦੀਆਂ ਨੇ। ਔਰ ਇਹ ਅਥਰਾਈਜ਼ ਦੋ ਡੀਲਰ ਜਿਹੜੇ ਦੱਸ ਰਹੇ ਨੇ, ਜਿਵੇਂ ਇਹ ਦੱਸਦੇ ਨੇ ਵੀ ਸਾਡੇ ਤੋਂ ਇਹ ਜਿਹੜੇ ਲੋਕ ਨੇ, ਇਹ ਇੱਕ ਕਿਰਨਬਾਲਾ ਤੇ ਇੱਕ ਮਨਦੀਪ ਰਾਣਾ, ਇਹ ਦੋਏ ਜਾਣੇ ਇਹਨਾਂ ਤੋਂ ਪੈਸੇ ਲੈ ਕੇ ਆਏ ਨੇ, ਕਿਸੇ ਤੋਂ ਸਾਈਨ ਕਰ ਕਰਕੇ ਕਾਪੀਆਂ ਬਣਾ ਕੇ ਦਿੱਤੀਆਂ ਇਹਨਾਂ ਨੇ।
9 ਸਾਲੀ ਦੀ ਹੈ ਜੀ ਇਹ।
ਜਿਵੇਂ ਆਮ ਤੌਰ ਤੇ ਸਾਰੇ ਇੰਡੀਆ ਦੇ ਵਿੱਚ ਇਸ ਤਰੀਕੇ ਨਾਲ ਆਰਡੀਆਂ ਜਾਂ ਐਫਡੀਆਂ ਡਾਕਖਾਨੇ ਦੇ ਵਿੱਚ ਬਣਦੀਆਂ ਨੇ, ਉਹ ਡੀਲਰ ਅਥਰਾਈਜ਼ ਡੀਲਰ ਨੇ ਜਿਹੜੇ ਉਹ ਬਣਾ ਕੇ ਦਿੰਦੇ ਨੇ, ਉਸੇ ਤਰੀਕੇ ਨਾਲ ਇਹਨਾਂ ਨੇ ਯਕੀਨ ਕਰਿਆ। ਅੱਜ ਦੇਖੋ ਤੁਸੀਂ ਇਸ ਡਿਪਾਰਟਮੈਂਟ ਦੇ ਉੱਤੇ, ਜਿਹੜਾ ਸਾਡਾ ਸਭ ਤੋਂ ਜਿਹੜਾ ਮੇਨ ਡਿਪਾਰਟਮੈਂਟ ਹੈ ਇੰਡੀਆ ਗੌਰਮੈਂਟ ਦਾ, ਉਸ ਡਿਪਾਰਟਮੈਂਟ ਦੇ ਉੱਤੇ ਯਕੀਨ ਨਹੀਂ ਰਿਹਾ। ਉਸ ਡਿਪਾਰਟਮੈਂਟ ਦੇ ਵਿੱਚ ਐਡਾ ਵੱਡਾ ਸਕੈਂਡਲ ਹੋ ਗਿਆ। ਉਸ ਡਿਪਾਰਟਮੈਂਟ ਦੇ ਲੋਕ ਇੱਥੇ ਆ ਕੇ ਲੋਕ ਆਪਣੇ ਪੈਸੇ ਨੂੰ ਸੇਫ ਸਮਝ ਕੇ ਇੱਥੇ ਰੱਖਦੇ ਨੇ, ਪਰ ਇਹਨਾਂ ਲੋਕਾਂ ਦੇ ਖਾਤਿਆਂ ਦੇ ਵਿੱਚ ਕੋਈ ਪੈਸਾ ਨਹੀਂ ਰਿਹਾ। ਇਹਨਾਂ ਦੇ ਖਾਤਿਆਂ 'ਚ ਇੱਥੇ ਖਾਤੇ ਤੱਕ ਨਹੀਂ ਖੁੱਲ੍ਹੇ, ਇਹਨਾਂ ਦੀ ਇੱਥੇ ਐਫਡੀਆਂ ਨਹੀਂ ਹੈ। ਤੇ ਜਿਹੜਾ ਉਹ ਡੀਲਰ ਹੈ ਉਹਨੇ ਇਹਨਾਂ ਨੂੰ ਕਿਸੇ ਨੂੰ ਚੈੱਕ ਦੇ ਤੇ ਚੈੱਕ ਬਾਉਂਸ ਹੋ ਗਏ, ਪੈਸੇ ਨੇ ਜਿਹੜੇ ਕਿਸੇ ਦੇ ਦੇ ਨਹੀਂ ਰਿਹਾ, ਲੋਕਾਂ ਨੂੰ ਲਾਰੇ ਲਾ ਰਿਹਾ, ਬਲਕਿ ਉਹਦੇ ਨਾਲ ਇੱਕ ਦੋ ਬੰਦੇ ਐਸੇ ਨੇ ਵੀ ਜਿਹੜੇ ਉਹਨਾਂ ਦੇ ਨਾਲ ਉਹਦੀ ਸਪੋਰਟ 'ਚ ਘੁੰਮਦੇ ਫਿਰਦੇ ਨੇ। ਸੋ ਅਸੀਂ ਇਹ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਇਹ ਲੋਕਾਂ ਦੀ ਸਮੱਸਿਆ ਸੁਣੋ ਜਿਨ੍ਹਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ ਹੈ।
ਆ।
मैम
मैम, क्या पोस्ट है यहाँ पे?
एक्चुअल में एसपी मैम छुट्टी पे है, तो उनके बाद फिर मैं उनका काम देख रही हूँ।
मैम, क्या मामला है जो इनको बाहर रोज प्रदर्शन कर रहे हैं?
ये इनका पुराना मैटर है। देखो, हम अभी ट्रांसफ़र हो गए हैं, इसलिए हमें इतना इसके बारे में नहीं पता है, तो हम इसलिए कुछ अभी नहीं कह सकते इसके बारे में।
किस किस नाम पे एजेंसी इनकी रजिस्टर थी जो दो दो बंदों के नाम ले रहे हैं?
जितना एक हमें पता है, हम अभी आए हैं क्योंकि किरण बाला और मनदीप के नाम से थी बस।
ठीक है, इनकी एजेंसी अब चल रही है, बंद है?
नहीं, किरण बाला ही कैंसिल हो चुकी है, मनदीप की मे बी प्रोसेसिंग में है।
और ये बता रहे हैं कि यहाँ पे जो डाकखाने की कापी है उसके ऊपर मोहर लगाई गई है, दस्तखत हुए हैं, पैसे निकलवाए गए हैं, ऐसा भी कोई मामला है?
विड्रॉल करवाने के लिए।
ऐसे एजेंट कोई किसी के पैसे नहीं निकाल सकता, उसके पास कोई पावर नहीं है निकालने की।
ठीक है, और आपने कोई उच्च अधिकारियों को सूचित किया इस मामले को लेकर?
इन्होंने जो हमें कंप्लेंट दी थी वो हमने फॉरवर्ड की हुई है।
नहीं, आज भी जैसे इन्होंने बाहर कट कर रखा है, आपने कहीं किसी उच्च अधिकारी को बताया है, इसके बारे में बताया कुछ?
देखो, अभी आज सैटरडे है, हमारा मेन ऑफिस जो होता है वो आज ऑफ होता है, तो हम मेल कर सकते हैं, कर देंगे।
पुलिस प्रशासन को भी तो बताना आपका फर्ज है कि पुलिस प्रशासन को बोल
हम डायरेक्टली नहीं कर सकते क्योंकि हमें पावर नहीं है, हम अपने मेन DO office को इन्फॉर्म कर सकते हैं।
ਰਾਣਾ ਜੀ।
ਮਨਦੀਪ ਰਾਣਾ ਜੀ, ਜਿਹੜਾ ਡਾਕਖਾਨੇ ਵਾਲਾ ਜਿਹੜਾ ਘਪਲੇ 'ਚ ਤੁਹਾਡਾ ਨਾਮ ਆ ਰਿਹਾ, ਕੀ ਕਹਿਣਾ ਚਾਹੋਗੇ, ਕੀ ਕਿਉਂ ਇਹ ਆ ਰਿਹਾ?
ਕੀ ਮਾਮਲਾ?
ਇਹ ਜਿਹੜਾ ਘਪਲੇ 'ਚ ਨਾਮ ਆ ਰਿਹਾ ਹੈ ਜੀ, ਮੈਂ ਨੌਕਰ ਰੱਖਿਆ ਹੋਇਆ ਸੀਗਾ 13 ਸਾਲਾਂ ਤੋਂ ਜੀ, ਵੀਰ ਬਹਾਦਰ ਉਹਦਾ ਨਾਂ ਹੈ। ਮੈਂ ਉਹਦੇ ਨਾਲ ਖਿਲਾਫ ਦਰਖਾਸਤ ਵੀ ਦਿੱਤੀ ਹੋਈ ਹੈ, ਪਰ ਹਜੇ ਤੱਕ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਹੋਇਆ ਹੈਗਾ। ਮੇਰੇ ਮਦਰ ਦੀ 2014 ਦੇ ਵਿੱਚ ਸਰਜਰੀ ਹੋਈ ਸੀ, ਇਹ ਕੈਂਸਰ ਦੇ ਮਰੀਜ਼ ਵੀ ਹੈ, ਅਤੇ ਉਸ ਦਰਮਿਆਨ ਜਿਹੜੀ ਵੀ ਮਤਲਬ ਪੇਮੈਂਟ ਆਉਂਦੀ ਸੀਗੀ ਦੁਕਾਨ ਤੋਂ ਤਾਂ ਬਾਹਰ ਜਾਂਦੀ ਸੀ, ਅੱਗੇ ਮੈਨੂੰ ਨਹੀਂ ਪਤਾ ਕਿੱਥੇ ਜਾਂਦੀ ਸੀਗੀ, ਕਿੱਥੇ ਨਹੀਂ ਜਾਂਦੀ ਸੀ। ਹੁਣ ਲੋਕਾਂ ਨੇ ਪੈਸੇ ਮੇਰੇ ਤੋਂ ਲੈਣੇ ਆ, ਮੈਂ ਪੈਸੇ ਦੇਣ ਨੂੰ ਤਿਆਰ ਹਾਂ, ਮੈਂ ਪੈਸੇ ਦੇਣ ਤੋਂ ਨਹੀਂ ਪਿੱਛੇ ਹਟਦਾ ਹੈਗਾ। ਗਰੀਬ ਤਬਕਾ ਹੈ, ਕੱਲ੍ਹ ਨੂੰ ਗਰੀਬ ਬੰਦਾ ਨਾ ਮਾਰਿਆ ਜਾਵੇ। ਪਰ ਮੇਰੇ ਕੋਲ ਵੀ ਕਿਸੇ ਪਾਸੇ ਤੋਂ ਪੇਮੈਂਟ ਆਊਗੀ, ਪੇਮੈਂਟ ਦਊਂਗਾ ਜ਼ਰੂਰ। ਠੀਕ ਹੈ ਜੀ।
ਨਹੀਂ, ਕਰੋੜਾਂ ਰੁਪਏ ਦੀ ਠੱਗੀ ਤੁਹਾਡਾ ਨੌਕਰ ਮਾਰ ਗਿਆ, ਤੁਹਾਨੂੰ ਪਤਾ ਨਹੀਂ ਲੱਗਿਆ?
ਵੀ
ਬੈਂਕ 'ਚੋਂ ਨਿਕਲੇ ਕਿਵੇਂ ਪੈਸੇ, ਪਹਿਲਾਂ ਤਾਂ ਇਹ ਦੱਸੋ ਕਿਵੇਂ ਨਿਕਲੇ ਉੱਥੋਂ ਡਾਕਖਾਨੇ 'ਚੋਂ ਪੈਸੇ?
ਬੈਂਕ ਹੁਣ ਸਾਡੀ ਵਿਟਨੈਸ ਪੈਂਦੀ ਹੁੰਦੀ ਹੈ ਜੀ, ਜਿਹੜੀ ਵੀ ਵਿਟਨੈਸ ਪੈਂਦੀ ਹੁੰਦੀ ਹੈ, ਸਾਡੀ ਵਿਟਨੈਸ ਪੈਂਦੀ ਹੁੰਦੀ ਹੈ।
ਨਹੀਂ, ਨੌਕਰ ਕਢਵਾ ਕੇ ਆਂਦਾ ਸੀ ਪੈਸੇ?
ਪੇਮੈਂਟ ਸਾਰਾ ਜੋ ਵੀ ਹੈਂਡ ਹੈ, ਉਹ ਸਾਰਾ ਨੌਕਰ ਨੂੰ ਹੀ ਅਸੀਂ ਦਿੱਤਾ ਹੋਇਆ ਸੀਗਾ। ਮਤਲਬ ਆਹ ਲਾ ਕੇ ਚੱਲੋ, ਮੈਂ ਆਉਂਦਾ ਸੀਗਾ, ਮੈਂ ਨਹੀਂ ਕਹਿੰਦਾ ਮੈਂ ਸਾਰੇ ਮਹੀਨੇ ਦੇ ਮਹੀਨੇ ਮੈਂ ਗਾਇਬ ਰਹਿੰਦਾ ਸੀਗਾ, ਮੈਂ ਆਉਂਦਾ ਸੀਗਾ, ਪਰ ਜ਼ਿਆਦਾਤਰ ਮੈਂ ਇਕੱਲੇ ਹੋਣ ਕਰਕੇ ਮੇਰੇ
ਤੁਹਾਨੂੰ ਜਾਣਕਾਰੀ ਹੈਗੀ ਸੀ ਪੈਸੇ ਜਾ ਰਹੇ ਨੇ?
ਪੈਸੇ ਦੀ ਜਾਣਕਾਰੀ ਨਹੀਂ ਜੀ ਸੀਗੀ। ਮੈਨੂੰ ਬਾਅਦ 'ਚੋਂ ਪਤਾ ਲੱਗਿਆ ਜਦੋਂ ਲੋਕ ਦੁਨੀਆ ਇਕੱਠੀ ਹੋਣ ਲੱਗੀ ਕਿ ਭਾਈ ਸਾਡੇ ਪੈਸੇ ਨਹੀਂ ਜਮ੍ਹਾਂ ਹੋਏ। ਚਲੋ ਮੈਂ ਟਾਈਮ ਲੈਂਦਾ ਰਿਹਾ ਕਿ ਮੈਨੂੰ ਸੋਰਟ ਆਊਟ ਕਰ ਲੈਣ ਦਿਓ ਕਿ ਕਿੱਥੇ ਤੋਂ ਹੋ ਰਿਹਾ, ਕਿਆ ਹੋ ਰਿਹਾ। ਠੀਕ ਹੈ ਜੀ। ਪਰ ਆਹ ਹੈ ਕਿ ਜੋ ਵੀ ਹੈਗਾ, ਜੇ ਮੈਂ ਕਰੀ ਹੋਊਗੀ ਠੱਗੀ 5 ਲੱਖ ਦੀ, 10 ਲੱਖ ਦੀ, 15 ਲੱਖ ਦੀ, ਠੀਕ ਹੈ ਜੀ, ਪਰ ਕਰੋੜਾਂ ਦੀ
ਕਰੋੜਾਂ ਦੀ ਅਮਾਉਂਟ ਦਾ।
ਕਰੋੜਾਂ ਦੀ ਕਰੋੜ।
ਅਮਾਊਂਟ ਹੈ। ਚਲੋ ਆਪਾਂ ਲਾ ਲੈਂਦੇ 20 ਲੱਖ ਦੀ ਠੱਗੀ ਕਰ ਲਈ ਹੋਣੀ ਮੈਨੇ, ਠੀਕ ਹੈ ਜੀ, ਪਰ ਉਹਦੇ ਨਾਲ ਜੇ ਭਾਗੀਦਾਰ ਹੈ ਤਾਂ ਨੌਕਰ ਵੀ ਭਾਗੀਦਾਰ ਹੈਗਾ ਜੀ।
ਨਹੀਂ, ਨੌਕਰ
ਇੱਕ ਮਕਾਨ ਦੀ ਗੱਲ ਕਰੀ ਜਾਵੇ, ਮਕਾਨ ਦੇ ਵੀ ਤਿੰਨ ਵਾਰ ਤੁਸੀਂ ਬਿਆਨੇ ਕਰਾ ਚੁੱਕੇ, ਪਲਾਟ ਦੇ ਇੱਕ ਸਾਰੀ,
ਮਕਾਨ ਪਲਾਟ ਦੇ ਬਿਆਨੇ ਕਰਾਏ ਆ ਜੀ, ਉਹ ਵੀ ਮੈਨੇ ਸਿਕਿਉਰਿਟੀ ਤੌਰ 'ਤੇ ਕਰਵਾਏ ਸੀਗੇ। ਠੀਕ ਹੈ ਜੀ।
ਲੇਕਿਨ ਤਿੰਨ ਵਾਰ ਇੱਕ ਬੰਦੇ ਨਾਲ।
ਤਿੰਨ ਵਾਰ ਦੀ ਗੱਲ ਸੁਣ ਲਓ ਸਰ, ਜਿਹੜੀ ਤਿੰਨ ਵਾਰ ਦੀ ਗੱਲ ਹੈ, ਇੱਕ ਬੰਦੇ ਨੂੰ ਸਿਕਿਉਰਿਟੀ ਦਿੱਤੀ, ਠੀਕ ਹੈ ਜੀ, ਉਸ ਦਰਮਿਆਨ ਉਹਨੇ ਕਹਿ ਤਾ ਕਿ ਕੋਈ ਗੱਲ ਨਹੀਂ ਕਿ ਪੇਮੈਂਟ ਆਊਗੀ ਮੈਂ ਦੇ ਦੂੰਗਾ। ਦੂਸਰੇ ਬੰਦੇ ਨੇ ਖਰੀਦਣਾ ਸੀਗਾ, ਉਹ ਬਾਅਦ 'ਚੋਂ ਬਿਆਨਾ ਕਰਿਆ, ਉਹ ਖਰੀਦਣ ਤੋਂ ਇਕਰਾਰ ਕਰ ਗਿਆ। ਠੀਕ ਹੈ ਜੀ। ਤੀਸਰੇ ਬੰਦੇ ਨੂੰ ਜਦੋਂ ਸੇਲ ਕਰਨ ਲੱਗਿਆ ਤਾਂ ਅਵਤਾਰ ਸਿੰਘ ਜੀ ਜਿਹੜੇ, ਉਹਨਾਂ ਨੇ ਸਟੇਅ ਲਵਾਤੀ ਸੀਗੀ। ਮੈਂ ਉਹਨਾਂ ਕੋਲ ਤਿੰਨ ਚਾਰ ਵਾਰ ਉਹਨਾਂ ਦੇ ਘਰ ਵੀ ਗਿਆ, ਬਕਾਇਦਾ ਅਸੀਂ ਸਾਰੇ ਗਏ ਕਿ ਤੁਸੀਂ ਆਪਣਾ ਸਟੇਅ ਹਟਵਾ ਕੇ ਰਜਿਸਟਰੀ ਕਰਵਾਓ, ਜੋ ਬਣਦੀ ਰਕਮ ਹੈ ਮੈਂ ਉਹ ਆਪਣਾ ਡਿਵਾਈਡ ਕਰਕੇ, ਠੀਕ ਹੈ ਜੀ। ਇੱਕ ਮਾਸਟਰ ਜੀ ਹੈ ਜਸਵੀਰ ਜੀ, ਉਹਨਾਂ ਦੇ ਨਾਂ 'ਤੇ ਵੀ ਕੀਤਾ ਹੋਇਆ ਮੈਨੇ ਕਿ ਜੋ ਆਪਣਾ ਬਣਦੀ ਪੇਮੈਂਟ ਹੈ ਮੈਂ ਉਹਨਾਂ ਨੂੰ ਦੇ ਦਿੰਦਾ, ਤੁਸੀਂ ਆਪਣਾ ਸਟੇਅ ਹਟਵਾਓ। ਪਰ ਉਹ ਕਹਿੰਦੇ ਕਿ ਮੇਰੇ ਕੋਰਟ ਦੇ ਵਿੱਚ ਮੇਰੇ ਹੱਕ 'ਚ ਫੈਸਲਾ ਹੈ। ਸੋ ਹੁਣ ਅਸੀਂ ਘਰ ਵੀ ਗਏ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਹੈਗਾ। ਠੀਕ ਹੈ ਜੀ।
ਜਿਹੜਾ ਪੈਸਾ ਸੀ, ਜਿਹੜਾ ਠੱਗੀ ਹੋਇਆ, ਕਰੋੜਾਂ ਦੇ ਵਿੱਚ ਪੈਸਾ ਸੀ, ਉਹ ਕਿੱਥੇ ਰੱਖਿਆ ਗਿਆ ਸੀ?
ਹਾਂਜੀ। ਉਹ ਰੱਖਿਆ ਤਾਂ ਜੀ ਹੁਣ ਇਹ ਲਾ ਕੇ ਚੱਲੋ, ਤੁਸੀਂ ਨੇਪਾਲੀ ਨੂੰ ਪੁੱਛੋ। ਇੱਕ ਬੰਦੇ ਦੀ ਮੈਂ ਉਹਨੂੰ ਸਟਾਰਟਿੰਗ 'ਚ 2009 ਦੇ ਵਿੱਚ 3000 ਰੁਪਇਆ ਸੈਲਰੀ ਦਿੰਦਾ ਸੀਗਾ, ਠੀਕ ਹੈ ਜੀ। 2009 ਤੋਂ ਲੈ ਕੇ 2023 ਦੇ ਵਿੱਚ 7500 ਰੁਪਇਆ ਸੈਲਰੀ ਸੀਗੀ ਉਹਦੀ। 10,000 ਉਹ ਮਾਈ ਧਰਮਸ਼ਾਲਾ ਦੇ ਵਿੱਚ ਮੈਨੇਜਰ ਹੈ, ਜਿਹੜੇ ਕਿਰਾਏ 'ਤੇ ਮਕਾਨ ਵਗੈਰਾ ਦਿੰਦੇ ਆ। 17 ਸਾਢੇ ਚਲੋ 20,000 ਲਾ ਲਓ, 20,000 ਦੇ ਵਿੱਚ ਮੈਨੂੰ ਅੱਜ ਦੀ ਡੇਟ 'ਚ ਦੱਸ ਦਿਓ ਕਿਹੜਾ ਬੰਦਾ 1.5 ਕਰੋੜ ਦੀ ਦੋ ਕੋਠੀਆਂ ਪਾ ਸਕਦਾ?
ਨਹੀਂ, ਕੋਠੀਆਂ ਤਾਂ ਪਾ ਨਹੀਂ ਸਕਦਾ, ਚਲੋ ਤੁਹਾਡੀ ਉਹ ਵਾਲੀ ਗੱਲ ਹੈ।
4 ਲੱਖ ਦਾ ਲੋਨ ਹੈ ਉਹਦੇ 'ਤੇ।
ਤੁਸੀਂ ਇੱਕ ਗੱਲ ਮੈਨੂੰ ਇਹ ਦੱਸੋ ਵੀ ਜਿਹੜੇ ਪੈਸਾ ਜਿਹੜਾ ਇੰਨਾ ਕਰੋੜਾਂ ਰੁਪਏ ਵਿੱਚ ਜਿਹੜੀ ਅਮਾਉਂਟ ਸੀਗੀ, ਉਹਦੇ 'ਚੋਂ ਤੁਹਾਨੂੰ ਕੋਈ ਪੈਸਾ ਤੁਹਾਡੇ ਕੋਲ ਨਹੀਂ ਆਇਆ ਹੁਣ ਤੱਕ?
ਹਾਂਜੀ। ਹਾਂਜੀ। ਪੈਸਾ ਸਰ ਹੁਣ ਲਾ ਕੇ ਚਲੋ ਪੈਸਾ ਆਇਆ ਵੀ ਹੈ, ਹੁਣ ਪੈਸਾ ਰੋਟੇਸ਼ਨ ਵੀ ਹੋਈ ਹੈ।
ਨਹੀਂ, ਰੋਟੇਸ਼ਨ ਤਾਂ ਹੋਈ ਹੈ, ਤੁਹਾਡੇ ਕੋਲ ਆਇਆ ਕਿ ਨਹੀਂ ਆਇਆ? ਤੁਹਾਨੂੰ ਜਾਣਕਾਰੀ ਸੀ ਨਾ ਉਹ ਪੈਸਿਆਂ ਦੀ?
ਮੈਨੂੰ ਪੈਸੇ ਜਾਣਕਾਰੀ ਨਹੀਂ ਸੀਗੀ ਜੀ, ਮੈਨੂੰ ਬਾਅਦ 'ਚੋਂ ਜਾਣਕਾਰੀ ਹੋਈ ਹੈ ਪੈਸੇ ਦੀ, ਜਦੋਂ ਲੋਕ ਦੁਨੀਆ ਇਕੱਠੀ ਹੋਣ ਲੱਗੀ ਹੈ।
ਵੀ ਉਹ ਪੈਸਾ ਤੁਹਾਡੇ ਕੋਲ ਉਹ ਚੱਲਿਆ।
ਮਤਲਬ ਸਾਡੇ ਕੋਲੋਂ ਚੱਲਿਆ ਨਹੀਂ, ਸਾਡੇ ਕੋਲ ਆਇਆ ਤਾਂ ਅੱਗੇ ਜਮ੍ਹਾਂ ਨਹੀਂ ਹੋਇਆ ਹੈਗਾ।
ਫਿਰ ਅਕਾਊਂਟ 'ਚ ਕਿਵੇਂ ਕਢਾਇਆ ਗਿਆ ਉਹ?
ਕਿਹਦੇ ਅਕਾਊਂਟ 'ਚ ਜੀ?
ਜਿਹੜੇ ਲੋਕਾਂ ਦੇ ਅਕਾਊਂਟ 'ਚੋਂ ਕਢਾਇਆ ਗਿਆ ਜਿੱਦਾਂ, ਉਹ ਕਿਵੇਂ ਕਢਾਇਆ ਕਿਸੇ ਦੇ
ਹਾਂਜੀ। ਉਹ ਵਿਟਨੈਸ ਦੇ ਥਰੂ ਕਢਾਏ ਜਾਂਦੇ, ਜਿਵੇਂ ਹੁਣ ਤੁਸੀਂ ਲਾ ਲਓ, ਤੁਸੀਂ ਕਹਿ ਦਿਓ ਭਾਈ ਰਾਣੇ ਮੈਂ ਆ ਨਹੀਂ ਸਕਦਾ, ਮੇਰੇ ਘਰੇ ਪੈਸੇ ਭੇਜ ਦਿਓ, ਠੀਕ ਹੈ ਜੀ। ਅਸੀਂ ਵਿਟਨੈਸ ਪਾ ਕੇ ਪੈਸੇ ਅਗਲੇ ਦੇ ਘਰ ਪਹੁੰਚਦੇ ਕਰ ਦਿੰਦੇ ਸੀਗੇ।
ਸਰ, ਆਪਾਂ ਇੱਕ ਦੇ ਕਢਾਵਾਂਗੇ, ਦੋ ਦੇ ਕਢਾਵਾਂਗੇ, ਸਾਰਿਆਂ ਦੇ ਹੀ ਕਢਵਾਏ ਗਏ ਵਿਟਨੈਸ।
ਭਾਅ ਜੀ ਹੁਣ ਐਂ ਤਾਂ ਮੈਂ ਹੋਰ ਲੋਕਾਂ ਦੇ ਤੁਹਾਨੂੰ ਖਾਤੇ ਦਿਖਾ ਦੇਵਾਂ, ਐਂ ਤਾਂ ਉਹ ਵੀ ਕੱਲ੍ਹ ਨੂੰ ਮੇਰੇ ਨਾਂ ਵੱਜਣਗੇ।
ਉਹ ਤਾਂ ਜਿਹਨੇ ਤੁਸੀਂ ਕਢਾਏ ਹੋਗੇ ਤਾਂ ਵੱਜਣਗੇ ਹੀ।
ਅੱਛਾ, ਉਹ ਇੱਕ ਦੂਜੀ ਗੱਲ, ਡਾਕਖਾਨੇ ਵਾਲੇ ਕਹਿੰਦੇ ਜਿਹੜੀ ਮੋਹਰਾਂ ਨੇ, ਉਹ ਮੋਹਰਾਂ ਕਿੱਦਾਂ ਲੱਗੀਆਂ?
ਹਾਂਜੀ। ਹਾਂਜੀ। ਕਿਹੜੀ?
ਕਾਪੀ ਦੇ ਉੱਪਰ ਮੋਹਰਾਂ ਲੱਗੀਆਂ ਨੇ, ਬਕਾਇਦਾ ਸਾਈਨ ਹੋਏ ਨੇ, ਉਹ ਕਿੱਦਾਂ ਹੋਏ?
ਮੋਹਰਾਂ ਹੁਣ ਆਹ ਲਾ ਕੇ ਚੱਲੋ ਜੀ, ਖਬਰੇ ਨੇਪਾਲੀ ਨੇ ਬਣਾਈ ਹੋਈ ਹੋਵੇ, ਆਪਣੇ ਕੋਲ ਤਾਂ ਕੋਈ ਮੋਹਰਾ ਨਹੀਂ ਹੈ, ਨਾ ਆਪਣੇ ਕੋਲ ਇੰਨਾ ਟਾਈਮ ਸੀਗਾ ਜੀ।
ਨਹੀਂ, ਫਿਰ ਉਹ ਜਿਹੜੇ ਲੋਕ ਨੇ ਉਹ ਨੇਪਾਲੀ ਦਾ ਨਾਂ ਕਿਉਂ ਨਹੀਂ ਲੈਂਦੇ?
ਨੇਪਾਲੀ ਦਾ ਨਾਂ ਤਾਂ ਲਊਂਗੀ ਜੇ ਨੇਪਾਲੀ ਦਾ ਨਾਂ ਲੈਣਗੇ, ਪਤਾ ਕਿ ਮਨੀ ਨੇ ਪਿੱਛੇ ਹਟ ਜਾਣਾ, ਮਨੀ ਨੇ ਪੈਸੇ ਨਹੀਂ ਦੇਣੇ ਜੀ।
ਨਹੀਂ, ਹੁਣ ਫਿਰ ਦੇ ਹੁਣ ਤਾਂ ਹੁਣ ਤਾਂ ਉਹਨਾਂ ਨਾਲ ਲੈ ਹੀ ਦਿੱਤਾ, ਹੁਣ ਕੀ ਕਰੋਗੇ?
ਹੁਣ ਸ਼ਿਕੰਜੇ 'ਚ ਮੈਂ ਆਇਆ ਹੋਇਆ ਲੋਕਾਂ ਦੇ, ਮੇਰੇ ਚੈੱਕ ਆਏ ਹੋਏ ਆ ਜੀ, ਠੀਕ ਹੈ ਜੀ।
ਨਹੀਂ, ਫਿਰ ਤੁਸੀਂ ਚੈੱਕ ਕਿਵੇਂ ਦੇ ਤੇ?
ਚੈੱਕ ਭਾਅ ਜੀ ਹੁਣ ਮੇਰੀ ਗੱਲ ਸੁਣੋ, ਹੁਣ ਗਲਤੀ ਨੌਕਰ ਕਰੇ, ਠੀਕ ਹੈ, ਹੁਣ ਮਾਲਕ ਨੂੰ ਆ ਕੇ ਹੁਣ ਤੁਸੀਂ ਮੇਰੇ ਕੋਲ ਆਈ ਜਾਓਗੇ, ਆਈ ਜਾਓਗੇ, ਆਈ ਜਾਓਗੇ, ਠੀਕ ਹੈ।
ਨਹੀਂ, ਚੈੱਕ ਦੇਣਾ ਤੁਸੀਂ ਚੈੱਕ ਸ਼ੋਰਟ ਹੀ ਦਿੱਤੇ ਨੇ ਵੀ ਮੇਰੇ ਕੋਲ ਪੈਸੇ ਲੱਗ ਗਏ ਆ, ਮੈਂ ਤੁਹਾਨੂੰ ਪੈਸੇ ਦਊਂਗਾ।
ਮੇਰੇ ਕੋਲੋਂ ਨਹੀਂ ਲੱਗ ਸਕਦੇ ਜੀ, ਮੇਰੇ ਐਂ ਤਾਂ ਚਾਹੇ ਤੁਸੀਂ ਰਿਕਾਰਡ ਪਤਾ ਕਰਾ ਲਓ, ਪੈਸਾ ਕਿਤੇ ਤਾਂ ਗਿਆ ਹੋਣਾ ਮੇਰੇ ਕੋਲੋਂ, ਕਿਤੇ ਤਾਂ ਲੱਗਿਆ ਹੋਣਾ। ਜੇ ਇੰਨੀ ਅਮਾਊਂਟ ਆਈ ਹੈ, ਮੇਰੀ ਕੋਈ ਪ੍ਰੋਪਰਟੀ ਹੋਵੇ, ਕੁਛ ਹੋਵੇ, ਮੇਰਾ ਸਾਰਾ ਰਿਕਾਰਡ ਚੈੱਕ ਕਰਾ ਲਓ, ਕਿਆ ਮੇਰੀ ਪ੍ਰੋਪਰਟੀ ਹੈ, ਕਿਆ ਮੇਰੀ ਬੈਂਕ ਦੀ ਫੰਡਿੰਗ ਹੈ, ਕਿਆ ਹੈਗਾ ਕਿਆ। ਮੈਂ ਆਪਣੀ ਦੁਕਾਨ ਵੇਚ ਕੇ, ਮੇਰੀ ਸਿਨੇਮੇ ਕੋਲ ਦੁਕਾਨ ਸੀਗੀ, ਉਹ ਵੇਚ ਕੇ ਮੈਂ ਲੋਕਾਂ ਦੇ ਪੈਸੇ ਦਿੱਤੇ। ਇੱਕ ਹੋਰ ਦੁਕਾਨ ਸੀਗੀ, ਉਹ ਵੇਚ ਕੇ ਲੋਕਾਂ ਦੇ ਪੈਸੇ ਦਿੱਤੇ। ਜੇ ਮੈਂ ਠੱਗੀ ਕਰਨੀ ਹੁੰਦੀ, ਮੈਂ ਕਰਕੇ ਕਿੱਦਾਂ ਲੰਘ ਜਾਂਦਾ।